ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਸਾਡੇ ਨਾਲ ਸੁਨੀਲ ਮਲਨ ਜੀ ਮੌਜੂਦ ਨੇ, ਜਿਨ੍ਹਾਂ ਨਾਲ ਇੱਕ ਵਾਰਦਾਤ ਜਿਹੜੀ ਹੋਈ ਹੈ ਉਸ ਮੌਕੇ ਤੇ ਅੱਜ ਅਸੀਂ ਇੱਥੇ ਇਨ- ਇਹਨਾਂ ਇਹਨਾਂ ਦੇ ਨਾਲ ਜਿਹੜੇ ਮੌਜੂਦ ਨੇ, ਆਪਾਂ ਗੱਲ ਕਰਾਂਗੇ ਕੀ ਮੁੱਦਾ ਆ ਅ, ਜੀ ਕਿ ਅੱਜ ਇਹਨਾਂ ਨੂੰ ਮੀਡੀਆ ਅੱਗੇ ਜਿਹੜਾ ਆਉਣਾ ਪਿਆ। ਸਭ ਤੋਂ ਪਹਿਲਾਂ ਇਹਨਾਂ ਨਾਲ ਗ- ਗੱਲ ਕਰ ਲੈਂਦੇ। ਸਰ, ਕੀ ਹਾਲ ਚਾਲ ਹੈ ਸਰ?
ਸਤਿ ਸ੍ਰੀ ਅਕਾਲ ਜੀ ਤੇ ਦਰਸ਼ਕਾਂ ਨੂੰ ਵੀ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਜੀ।
ਕੀ ਮੁੱਦਾ ਕੀ ਹੋਇਆ ਕਿ ਅੱਜ ਤੁਹਾਨੂੰ ਮੀਡੀਆ ਅੱਗੇ ਆਉਣਾ ਪਿਆ?
ਅ, ਤੁਹਾਡੇ ਸ਼ਹਿਰ ਦੇ ਦੋ ਪਰਿਵਾਰ ਨੇ ਜਿਹੜੇ ਆਪਣੇ ਆਪ ਨੂੰ ਬਹੁਤ ਮਸ਼ਹੂਰ ਕਹਿੰਦੇ ਨੇ, ਪਰ ਉਹ ਚੋਰ ਨਿਕਲੇ। ਪਹਿਲਾ ਪਰਿਵਾਰ ਹੈ ਸਲੂਜਾ ਸਟੋਰ, ਜਿਹੜਾ ਗੁਰਦੁਆਰਾ ਸਾਹਿਬ ਘੁਮਾਰ ਮੰਡੀ 'ਚ ਹੈ।
ਜੀ।
ਉਹਨਾਂ ਦਾ ਹੀ ਰਿਸ਼ਤੇਦਾਰ ਹੋਰ ਵੀ ਨੇ ਤੇ ਉਹਨਾਂ ਦਾ ਸਾਲਾ ਹੈ ਸਰਦਾਰ ਜੀ ਟੋਇਜ਼ ਵਾਲੀਆਂ ਦੋ ਦੁਕਾਨਾਂ ਹੈ, ਘੁਮਾਰ ਮੰਡੀ ਹੈ ਇੱਕ, ਜਵਾਹਰ ਪਾਰਕ ਜਾਂ ਜਵਾਹਰ ਕੀ ਕਹਿੰਦੇ ਹੋ, ਜਵਾਹਰ ਨਗਰ ਕਹਿੰਦੇ ਕੈਂਪ, ਹਾਂਜੀ, ਉੱਥੇ ਹੈ। ਇਹਨਾਂ ਨੇ ਤੇਈ ਅਕਤੂਬਰ ਵਾਲੇ ਦਿਨ ਰਾਤ ਨੂੰ ਛੇ ਸੱਤ ਵਜੇ ਦੇ ਆਸ-ਪਾਸ ਤੰਦੂਰੀ ਬਾਈਟ ਦੇ ਉੱਤੇ ਇੱਕ ਪਰਸ ਚੋਰੀ ਕੀਤਾ ਸੀ ਔਰ ਉਹ ਪਰਸ ਵਿੱਚ ਲੜਕੀ ਦੇ ਕੁਝ ਛੋਟੇ ਘਰੇਲੂ ਗਹਿਣੇ ਜਿਹੜੇ ਰੂਟੀਨ ਮਰਾ ਚ ਕੁੜੀ ਪਾਉਂਦੀ ਹੈ।
ਇੱਦਾਂ ਦਾ ਕੀ ਕਾਰਨ ਹੋ ਗਿਆ ਕਿ ਉਹਨਾਂ ਨੂੰ ਪਰਸ ਚੋਰੀ ਕਰਨਾ ਪਿਆ? ਕਿਉਂਕਿ ਆ ਉਹਨਾਂ ਦਾ ਤਾਂ ਨਾਮ ਹੀ ਇੰਨਾ ਫੇਮਸ, ਉਹਨਾਂ ਕੋਲ ਪੈ- ਕਿਸ ਚੀਜ਼ ਦੀ ਕਮੀ ਹੈ ਕਿ ਪਰਸ ਚੋਰੀ ਕਰ ਕੀਤਾ- ਕਰ ਲਿਆ ਉਹਨਾਂ ਨੇ?
ਪਰਦੇ ਦੇ ਪਿੱਛੇ ਕੀ ਹੈ, ਅਸਲੀਅਤ ਕੀ ਹੈ, ਸੱਚ ਕੀ ਹੈ, ਦੁਨੀਆ ਸਾਹਮਣੇ ਆਉਣੀ ਚਾਹੀਦੀ ਹੈ।
ਜੀ।
ਜ਼ਰੂਰੀ ਨਹੀਂ ਕਿ ਇੱਕ ਬੰਦਾ ਚਿੱਟੇ ਕੱਪੜੇ ਪਾ ਲਵੇ ਤੇ ਮੂੰਹ 'ਚ ਰਾ- ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ।
ਚੋਰੀ।
ਤਾਂ ਉਹ ਛੁਰੀ ਵੀ ਤੁਹਾਨੂੰ ਅੱਜ ਵਿਖਾਤੀ ਹੈ ਵੀ ਇਹ ਛੁਰੀ ਕਿੱਦਾਂ ਦੀ ਹੈ, ਕਿੱਥੇ ਪਈ ਹੈ। ਔਰ ਇਹ ਰਿਐਲਿਟੀ ਹੈ, ਫੁਟੇਜ ਹੈ ਸਾਡੇ ਕੋਲ, ਅਸੀਂ ਹਵਾ 'ਚ ਗੱਲ ਨਹੀਂ ਕਰ ਰਹੇ।
ਜੀ।
ਇਹਨਾਂ ਦੀਆਂ ਟਾਵਰ ਲੋਕੇਸ਼ਨਾਂ ਟਰੇਸ ਹੋਈਆਂ, ਇਹਨਾਂ ਦਾ ਸਭ ਕੁਝ ਟਰੇਸ ਹੋਇਆ ਔਰ ਇਹ ਪੂਰੀ ਪਲੈਨਿੰਗ ਨਾਲ ਉੱਥੇ ਆਏ ਨੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਮਾਰ ਕੁਟਾਈ ਕੀਤੀ ਹੈ, ਫਿਰ ਇਹਨਾਂ ਨੇ ਉੱਥੇ ਗੰਦ ਪਾਇਆ ਪੂਰੀ ਤਰ੍ਹਾਂ। ਇੱਕ ਔਰਤ ਦੀ ਮਰਿਆਦਾ ਦੇ ਖਿਲਾਫ ਇਹਨਾਂ ਨੇ ਸ਼ਬਦ ਵਰਤੇ ਨੇ, ਗੰਦੀਆਂ ਗਾਲਾਂ ਕੱਢੀਆਂ ਔਰ ਉਸ ਕਰਕੇ ਲਗਭਗ ਪੌਣੇ ਦੋ ਮਹੀਨੇ ਦੀ ਤਫਤੀਸ਼ ਤੋਂ ਬਾਅਦ, ਪੂਰੀ ਐਵੀਡੈਂਸ ਇਕੱਠੀ ਹੋਣ ਤੋਂ ਬਾਅਦ ਇਹਨਾਂ ਦੋਸ਼ੀਆਂ ਦੇ ਖਿਲਾਫ ਜਿਹੜਾ ਪਰਚਾ ਦਰਜ ਹੋਇਆ ਧਾਰਾ ਤਿੰਨ ਸੌ ਉਨਾਸੀ ਚ ਚੋਰੀ ਦਾ, ਤਿੰਨ ਸੌ ਪਚਵੰਜਾ ਦਾ, ਤਿੰਨ ਸੌ ਤੇਈ ਦਾ, ਤੇ ਚੌਂਤੀ ਦਾ, ਇੱਕ ਸੌ ਵੀਹ ਬੀ ਦਾ, ਜਿਹਦੇ 'ਚ ਛੇ ਮੁਲਜ਼ਮਾਂ ਦੇ ਨਾਮ ਡਾਇਰੈਕਟ ਨੇ।
ਜੀ। ਜੀ। ਜੀ।
ਜਸਪਾਲ ਸਿੰਘ ਸਲੂਜਾ, ਸਲੂਜਾ ਸਟੋਰ ਦਾ ਮਾਲਕ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਹੈ। ਦੂਸਰੀ ਉਹਦੀ ਘਰਵਾਲੀ ਅਹ, ਕੀ ਨਾਂ ਹੈ, ਕਵਲਜੀਤ ਸਲੂਜਾ। ਤੀਸਰਾ ਉਹਦਾ ਮੁੰਡਾ ਇਸ਼ਮੀਤ ਸਲੂਜਾ। ਚਾਰ ਨੰਬਰ ਤੇ ਬੱਗਾ ਜਸਦੀਪ ਕੇ ਜਸਪ੍ਰੀਤ ਸਿੰਘ, ਸਰਦਾਰ ਜੀ ਟੋਇਜ਼ ਦਾ ਮਾਲਕ, ਤੇ ਉਹਦਾ ਮੁੰਡਾ ਅਹ, ਨਾਮ ਭੁੱਲ ਜਾਂਦਾ, ਸੱਸੇ ਤੋਂ ਨਾਮ ਹੈ ਸਿਪਲੀਨ, ਸਿਪਲੀਨ ਤੇ ਸਪਲੀਨਜੀਤ, ਤੇ ਉਸ ਤੋਂ ਇਲਾਵਾ ਅ, ਇੱਕ ਜਿੰਮੀ ਤੇ ਇੱਕ ਹੋਰ ਹੈ ਹੀਰਾ, ਹੀਰਾ।
ਜੀ।
ਇਹ ਬੰਦੇ ਨੇ, ਪਲੱਸ ਇਹਨਾਂ ਦੇ ਨਾਲ ਅੱਠ ਨੌ ਹੋਰ ਨਾਮਾਲੂਮ ਵਿਅਕਤੀ ਜਿਹੜੇ ਵੀਡੀਓ ਫੁਟੇਜ 'ਚ ਆਏ ਨੇ, ਉਹ ਟਰੇਸ ਹੋ ਜਾਣਗੇ ਔਰ ਜਲਦੀ ਬਾਕੀ ਵੀ ਕਾਬੂ ਆ ਜਾਣਗੇ।
ਕਾਰਨ ਕੀ ਹੈ ਕਿ ਉਹਨਾਂ ਨੂੰ ਜਿਹੜੇ ਚੋਰੀ ਕੀਤੀ? ਕੁਛ ਨਾ ਕੁਛ ਕਾਰਨ ਤਾਂ ਹੋਊਗਾ ਹੀ ਕਿ ਇੰਨਾ ਵੱਡਾ ਉਹਨਾਂ ਨੇ ਜਿਹੜਾ ਹੈ ਕਾਰਨਾਮਾ ਕਰਕੇ ਦਿਖਾਤਾ।
ਭੁੱਖ ਪਈ ਹੋਣੀ ਥੋੜੀ ਜੀ, ਉਹ ਭੁੱਖ ਤੇ ਨੀਤ ਸਾਹਮਣੇ ਆ ਗਈ, ਠੀਕ ਹੈ ਨਾ?
ਜਿਹੜਾ ਬੰਦਾ ਤੁਹਾਡੇ ਵਰਗਾ ਸ਼ਰੀਫ ਹੁੰਦਾ ਨਾ ਜੀ, ਉਹ ਕੀ ਕਰਦਾ, ਕਿਸੇ ਦੀ ਚੀਜ਼ ਲੱਭ ਜੇ ਤੇ ਉਹਨੂੰ ਰੌਲਾ ਪਾਉਂਦਾ ਕਿ ਤੇਰੀ ਚੀਜ਼ ਲੱਭੀ ਉਹ ਤੇ ਲੈ ਜਾ, ਤੇ ਜੇ ਲੱਭਦੀ ਹੈ ਤੇ ਉੱਥੇ ਲੋਸਟ ਐਂਡ ਫਾਊਂਡ ਡਿਪਾਰਟਮੈਂਟ ਆ ਜਾਂ ਕਿਤੇ ਵੀ ਜਮ੍ਹਾਂ ਕਰਾਉਂਦਾ, ਇੰਟੀਮੇਟ ਕਰਦਾ।
ਜੀ।
ਚੋਰੀ ਕਰਕੇ ਘਰ ਨਹੀਂ ਲਿਜਾਂਦਾ। ਚੋਰੀ ਕਰਨਾ, ਫਿਰ ਉਹਨੂੰ ਘਰੇ ਲਿਜਾਣਾ, ਫਿਰ ਉਹਨੂੰ ਖੁਰਦ-ਬੁਰਦ ਕਰਨਾ, ਉਹਦੀਆਂ ਧਾਰਾ ਐਡ ਹੋਣੀਆਂ ਬਾਕੀ ਨੇ। ਔਰ ਇਹਨਾਂ ਦੀ ਨੀਤ ਕਿਉਂ ਇੰਨੀ ਮਾੜੀ ਰਹੀ ਹੈ, ਕੋਈ ਸਮਝ ਨਹੀਂ ਆਈ। ਔਰ ਇਸ ਤੋਂ ਇਲਾਵਾ ਵੀ ਇਹਨਾਂ ਦੇ ਖਿਲਾਫ ਫਾਈਨੈਂਸ਼ੀਅਲ ਜਿਹੜੇ ਹੈਗੇ ਨੇ, ਇਹਨਾਂ ਦੀ ਅੱਠ ਤੋਂ ਨੌਂ ਲੱਖ ਰੁਪਏ ਰੋਜ਼ ਦੀ ਸੇਲ ਆਪਣੇ ਮੂੰਹੋਂ ਕਹਿੰਦੇ ਨੇ। ਸੋ ਇੰਨੀ ਸੇਲ ਕਰਕੇ ਵੀ ਜੇ ਇਹਨਾਂ ਦਾ ਢਿੱਡ ਨਹੀਂ ਭਰਿਆ ਸੀ ਤੇ ਭੀਖ ਮੰਗ ਲੈਂਦੇ, ਬਾਹਰ ਕਟੋਰਾ ਰੱਖ ਲੈਂਦੇ, ਚੰਗੀ ਮੰਡੀ ਚੱਲਦੀ ਹੈ, ਉੱਥੇ ਪੈਸੇ ਵੱਧ ਬਣ ਜਾਣੇ ਸੀ। ਸੋ ਔਰ ਇਹ ਕਾਰਨਾਮਾ ਇਹਨਾਂ ਨੇ, ਮੈਂ ਇੱਥੇ ਖੁਲਾਸਾ ਕਰ ਦੇਣਾ, ਆਪਣੀ ਨੂੰਹ ਨਾਲ ਹੀ ਕੀਤਾ ਜੀ, ਆਪਣੀ ਨੂੰਹ ਨਾਲ, ਆਪਣੀ ਇਸ਼ਮੀਤ ਦੀ ਵਾਈਫ ਨਾਲ ਕੀਤਾ।
ਨੂੰਹ ਨਾਲ ਮਤਲਬ।
ਉਹਦੇ ਫਾਦਰ ਦੀ ਪੱਗ ਲਾਹੀ ਇਹਨਾਂ ਨੇ ਔਰ ਹੋਰ ਬੜੇ ਘਟੀਆ ਕੰਮ ਕੀਤੇ ਆ ਜਿਹੜੇ ਕਿ ਇੱਕ ਚੰਗਾ ਇਨਸਾਨ ਕਦੇ ਵੀ ਨਹੀਂ ਕਰਦਾ।
ਜੀ।
ਮਤਲਬ ਬਹੁਤ ਘਟੀਆ ਲੋਕਾਂ ਵਾਲਾ ਇਹਨਾਂ ਨੇ ਉਹ ਕੰਮ ਕੀਤਾ। ਔਰ ਇਸ ਤੋਂ ਇਲਾਵਾ ਜਸਪਾਲ ਸਿੰਘ ਸਲੂਜਾ ਤੇ ਆਪਣੀ ਨੂੰਹ ਨਾਲ ਛੇੜਛਾੜ ਕਰਨ ਦੇ ਦਫਾ ਤਿੰਨ ਸੌ ਸਤੱਤਰ, ਤਿੰਨ ਸੌ ਛਿਹੱਤਰ ਔਰ ਕਈ I T act ਔਰ ਕਈ ਉਹਦੇ ਦਸਤਾਵੇਜ਼ ਜਾਲੀ ਇਸਤੇਮਾਲ ਕਰਕੇ ਕਈ ਤਰ੍ਹਾਂ ਦੀਆਂ ਹੋਰ ਇਨਵੈਸਟੀਗੇਸ਼ਨਾਂ ਚੱਲ ਰਹੀਆਂ। ਇੱਥੇ ਵੀ ਫਗਵਾੜੇ ਇਹਨਾਂ ਨੂੰ ਪਿਛਲੇ ਦੋ ਮਹੀਨਿਆਂ ਤੋਂ ਸੱਦਿਆ ਜਾ ਰਿਹਾ ਸੀ ਔਰ ਇਹ ਲੋਕ ਉੱਥੇ ਆ ਨਹੀਂ ਸੀ ਰਹੇ।
ਜੀ। ਅੱਛਾ, ਕੋਈ ਆਪਸੀ ਚ ਲੜਾਈ ਚੱਲ ਰਹੀ ਸੀ ਕਿ ਜੋ ਇਸ ਤਰੀਕੇ ਦੀ ਉਹਨਾਂ ਨੂੰ ਹਰਕਤ ਕਰਨੀ ਪਈ, ਜਾਂ ਫਿਰ ਕੋਈ ਹੋਰ ਹੀ ਮਾਜਰਾ ਹੈ?
ਦੇਖੋ, ਲੜਾਈ ਸਾਡੇ ਵੱਲੋਂ ਕੋਈ ਨਹੀਂ ਸੀ, ਇਹਨਾਂ ਵੱਲੋਂ ਬਹੁਤ ਘਟੀਆ ਹਰਕਤਾਂ ਚੱਲ ਰਹੀਆਂ ਸੀ, ਜਿਹਦੇ ਕਰਕੇ ਬੇਟੀ ਬਹੁਤ ਪਰੇਸ਼ਾਨ ਸੀ।
ਜੀ।
ਉਹਨੇ ਆਪਣੇ ਪੇਰੈਂਟਸ ਨੂੰ ਦੱਸਿਆ ਔਰ ਜਦੋਂ ਬੇਟੀ ਘਰ ਜਾਣ ਲੱਗੀ ਤੇ ਇਹਨਾਂ ਨੇ ਬੱਗੇ ਨੇ ਪਿੱਛੋਂ ਫੋਨ ਕੀਤਾ ਕਿ ਉਹਦੇ ਫਾਦਰ ਨੂੰ ਕਿ ਭਾਜੀ ਰੁਕੋ, ਅਸੀਂ ਤੁਹਾਨੂੰ ਮਿਲਣਾ। ਪਹਿਲਾਂ ਤਾਂ ਮੁੰਡੇ ਨੇ ਕਿਹਾ ਵੀ ਜੇ ਮੇਰੇ ਘਰ ਵੜੇ ਤੇਰੇ ਫਾਦਰ ਮਦਰ ਤੇ ਮੈਂ ਲੱਤਾਂ ਵੱਢ ਦੇਣੀਆਂ। ਫਿਰ ਫਾਦਰ ਬਾਹਰ ਖੜੇ, ਉਹ ਆਪਣੇ ਜਿਮ ਬੈਗ 'ਚ ਚਾਰ ਕੁ ਕੱਪੜੇ ਲੈ ਕੇ ਆਈ ਤੇ ਆਪਣਾ ਇਹ ਵਾਲਾ ਪਰਸ ਸੀ ਜਿਹਦੇ 'ਚ ਉਹਦੀ ਡੇਲੀ ਵੇਅਰ ਦੀ ਜੁਐਲਰੀ ਪਈ ਸੀ, ਤੇ ਇਹਨਾਂ ਨੂੰ ਫੋਨ ਕਰਕੇ ਉਹਨਾਂ ਨੇ ਰੋਕਿਆ ਔਰ ਇਹ ਲੋਕ ਹਵੇਲੀ ਰੁਕੇ ਨੇ, ਡੇਢ ਘੰਟਾ ਪੌਣੇ ਦੋ ਘੰਟੇ ਉੱਥੇ ਇੰਤਜ਼ਾਰ ਕੀਤੀ ਹੈ। ਜੇ ਇਹ ਕੋਈ ਚੀਜ਼ ਚੋਰੀ ਕਰਕੇ ਜਾਂ ਗਲਤ ਕੰਮ ਕਰਕੇ ਜਾ ਰਹੇ ਹੁੰਦੇ ਤੇ ਕਦੀ ਵੇਟ ਨਾ ਕਰਦੇ। ਇਹਨਾਂ ਨੇ ਉੱਥੇ ਬਹਿ ਕੇ ਵੇਟ ਕੀਤੀ ਹੈ, ਬਜਾਏ ਕਿ ਸੌਫਟ ਡਾਇਲੌਗ ਰੱਖਣ ਨਾਲ। ਦੇਖੋ, ਇੱਕ ਲੜਕੀ ਜੇ ਕਿਸੇ ਘਰ ਤੋਂ ਆਉਂਦੀ ਹੈ ਨਾ ਜੀ, ਉਹ ਆਪਣਾ ਬਹੁਤ ਕੁਝ ਛੱਡ ਕੇ ਆਉਂਦੀ ਹੈ, ਬਹੁਤ ਕੁਝ ਸੈਕਰੀਫਾਈਸ ਕਰਦੀ ਹੈ, ਔਰ ਜੇ ਅਸੀਂ ਉਹਨੂੰ ਉਹਦਾ ਪਿਆਰ ਨਹੀਂ ਦਿੰਦੇ, ਉਹਦੀ ਇੱਜ਼ਤ ਨਹੀਂ ਦਿੰਦੇ, ਤੇ ਅਸੀਂ ਕੀ ਦਿੰਦੇ ਪਏ ਹਾਂ, ਉਹ ਵੀ ਸਮਝ ਨਹੀਂ ਆਉਂਦਾ।
ਬਿਲਕੁਲ।
ਸੋ ਮੁੱਕਦੀ ਗੱਲ ਇਹ ਸੀਗੀ ਕਿ ਉਦੋਂ ਇਹਨਾਂ ਨੇ ਉੱਥੇ ਜਾ ਕੇ ਆਪਣੀ ਉਹ ਔਕਾਤ ਵਿਖਾਤੀ ਵੀ ਅਸਲ 'ਚ ਅਸੀਂ ਕੌਣ ਆ, ਕਿਵੇਂ ਆ, ਕੀ ਸਾਡੀ ਹੈਸੀਅਤ ਹੈ।
ਜੀ, ਕਿਤੇ ਨਾ ਕਿਤੇ ਇਹ ਵੀ ਹੋਊਗਾ, ਲੋਕਾਂ ਦੇ ਮਨ ਦੇ ਵਿੱਚ ਸਵਾਲ ਵੀ ਹੋਊਗਾ ਕਿ ਉਹਨਾਂ ਨੂੰ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਕਿ ਤੁਸੀਂ ਇੰਨੇ ਦਾਅਵੇ ਨਾਲ ਕਹਿ ਰਹੇ ਹੋ ਕਿ ਹਾਂ, ਇਹ ਆਪਣੀ ਹੀ ਨੂੰਹ ਨਾਲ ਇੰਨੀ ਜਿਹੜੀ ਘਟੀਆ ਹੱ- ਹਰਕਤ ਉਹਨਾਂ ਵੱਲੋਂ ਕੀਤੀ ਗਈ ਹੈ?
ਪਹਿਲੀ ਗੱਲ, ਮੇਰਾ ਨਾਮ ਸੁਨੀਲ ਮੱਲਣ ਹੈ, ਮੈਨੂੰ ਲੱਭ ਲਓ ਗੂਗਲ ਤੇ, ਮੈਨੂੰ ਦੁਨੀਆ ਨੂੰ ਪਤਾ ਜੇ ਮੈਂ ਬੋਲਦਾ ਮੇਰੀ ਬਾਤ ਇੱਕ ਹੋਤੀ ਹੈ, ਔਰ ਜਿੱਦਣ ਮੈਂ ਬੋਲਦਾ ਬਿਨਾਂ ਸਬੂਤਾਂ ਤੋਂ ਇਮੋਸ਼ਨਲ ਹੋ ਕੇ ਮੈਂ ਕਦੀ ਨਹੀਂ ਬੋਲਿਆ।
ਜੀ।
ਮੇਰੇ ਕੋਲ ਹਰ ਚੀਜ਼ ਦੀ ਵੀਡੀਓ ਫੁਟੇਜ, ਹਰ ਇਵੈਂਟ ਦਾ ਹਰ ਹਿਸਾਬ ਅਵੇਲੇਬਲ ਹੈ, ਔਰ ਜਦੋਂ ਲੋੜ ਪੈਗੀ ਮਾਨਯੋਗ ਅਦਾਲਤ ਅੱਗੇ, ਪੁਲਿਸ ਅੱਗੇ, ਜਿੱਥੇ ਦੇਣ ਦੀ ਲੋੜ ਪਈ ਦਿਆਂਗੇ। I T ਦਾ ਜ਼ਮਾਨਾ ਮੈਡਮ, ਤੁਹਾਡੇ ਕੋਲ ਬੜਾ ਕੁਛ ਹੈ, ਤੁਸੀਂ ਲੱਭ ਸਕਦੇ ਹੋ ਮੈਂ ਕਿੱਥੇ ਖੜਾ।
ਰਾਈਟ? ਬੱਚੇ ਬੱਚੇ ਨੂੰ ਪਤਾ, ਮੇਰੀ ਸੱਤ ਸਾਲ ਦਾ ਬ- ਬੱਚਾ ਹੈ, ਮੈਨੂੰ ਉਹਨੂੰ ਪਤਾ ਹੈ, ਪਾਪਾ ਦੀ ਲੋਕੇਸ਼ਨ ਪਾ ਲੈਂਦੀ ਕਿ ਪਾਪਾ ਕਿੱਥੇ ਨੇ।
ਬਿਲਕੁਲ।
ਸੋ ਅੱਜ ਦੇ ਬੱਚਿਆਂ ਦਾ ਖੇਡ ਹੋ ਗਿਆ ਇਹ ਗੱਲ। ਔਰ ਮੈਂ ਇੱਕ ਵਕੀਲ ਹਾਂ ਔਰ ਕੁਝ ਮਾੜਾ ਮੋਟਾ ਮੇਰਾ ਪੰਜਾਬ 'ਚ ਰੁਤਬਾ ਹੈ, ਮੈਨੂੰ ਲੋਕ ਜਾਣਦੇ ਹੈ ਔਰ ਮੈਂ ਹੱਕ ਦੀ ਲੜਾਈ ਲੜਨ ਲਈ ਖੜਾ ਰਹਿਣਾ ਔਰ ਇਕੱਲਾ ਖਲੋਣਾ, ਮੈਨੂੰ ਡਰ ਘੱਟ ਲੱਗਦਾ। ਬਾਬੇ ਨਾਨਕ ਦਾ ਆਸ਼ੀਰਵਾਦ ਹੈ। ਅੰਮ੍ਰਿਤਸਰ ਦੀ ਧਰਤੀ ਤੇ ਜੰਮਿਆ ਤੇ ਦਰਬਾਰ ਸਾਹਿਬ ਜਿੱਥੇ ਲੋਕੀ ਤਰਲੇ ਕੱਢਦੇ ਆ ਨਾ, ਮੈਂ ਉਸ ਪਰਕਰਮਾ 'ਚ ਖੇਡਿਆ ਸੱਤ ਸਾਲ, ਠੀਕ ਹੈ?
ਜੀ
ਉਹਦਾ ਨਸ਼ਾ ਮੇਰੇ ਅੰਦਰ ਹੈ।
ਜੀ।
ਜਿਹੜੀ
ਤੇ ਹੁਣ ਕੀ ਅਪੀਲ ਆ ਤੁਹਾਡੀ, ਕੀ ਮੰਗ ਆ?
ਕੁਛ ਨਹੀਂ, ਜੋ ਕਾਨੂੰਨੀ ਕਾਰਵਾਈ ਬਣਦੀ ਹੈ ਪੂਰੀ ਕਰਾਂਗੇ, ਠੋਕ ਕੇ ਕਰਾਂਗੇ, ਜਿੱਥੇ ਮਰਜ਼ੀ ਭੱਜ ਲੈਣੇ।
ਅੱਛਾ, ਪੁਲਿਸ ਵੱਲੋਂ ਕੋਈ ਸਪੋਰਟ ਕੀਤੀ ਜਾ ਰਹੀ ਹੈ ਉਹਨਾਂ ਨੂੰ?
ਪਹਿਲਾਂ ਕੀਤੀ ਜਾ ਰਹੀ ਸੀ ਔਰ ਬੜੇ ਮਤਲਬ ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦਾ, ਮੇਰੇ ਕੋਲ ਨਾਮ ਹੈ ਉਹਨਾਂ ਦੇ।
ਹੂੰ ਜੀ।
ਬਟ ਜਦੋਂ ਅਸੀਂ ਇਸ ਵੇਲੇ ਮਿਸਟਰ ਜਸਪ੍ਰੀਤ ਡੀਐਸਪੀ, ਉਹਨਾਂ ਨੂੰ ਅਸੀਂ ਗੱਲ ਸੁਣਾਈ, ਐਸਪੀ ਸਰ ਨੂੰ ਮਿਲੇ, ਐਸਐਚਓ ਨੂੰ ਮਿਲੇ, ਜਦੋਂ ਸਾਰੀ ਗੱਲ ਦੱਸੀ, ਜਿਹੜੇ ਮੌਜੂਦਾ ਕਵਲਜੀਤ ਸਰ ਨੇ ਉੱਥੇ, ਦਿਓਲ ਸਰ ਸਾਡੇ ਨਾਲ ਆਏ ਸੀ, ਚਾਰ ਪੰਜ ਬੰਦੇ ਹੋਰ ਆਏ ਸੀ, ਉਹਨਾਂ ਨੇ ਇਮੀਡੀਏਟ ਫੈਸਲਾ ਲਿਆ, ਕਹਿੰਦੇ yes, video footage there, location there, sorry evidence there, ਪਰਚਾ ਦਿਓ, ਬਾਅਦ ਚੋਂ ਵੇਖਾਂਗੇ ਕੀ ਕਰਨਾ। ਸੋ ਇਮੀਡੀਏਟ ਮਤਲਬ ਵਿਦ ਇਨ ਆਵਰਸ, ਰਾਤ ਦੇ ਇੱਕ ਵੱਜ ਕੇ ਛੱਬੀ ਮਿੰਟ ਤੇ ਮੈਨੂੰ ਮੈਸੇਜ ਆਇਆ ਕਿ ਐਫ ਆਈ ਆਰ ਦਰਜ ਹੋ ਗਈ ਹੈ ਔਰ ਉਹ ਵੀ ਦੋ ਪੌਣੇ ਦੋ ਦੋ ਮਹੀਨੇ ਲੱਗੇ। ਮੈਂ ਵੀ ਸਬਰ ਰੱਖਿਆ, ਮੈਂ ਕਾਹਲਾ ਨਹੀਂ ਪਿਆ। ਮੈਨੂੰ ਪੁਲਿਸ ਨੇ ਚਾਰ ਵਾਰੀ ਸੱਦਿਆ, ਲੋਕੇਸ਼ਨਾਂ ਕੱਢ, ਇਹ ਕਰ, ਉਹ ਕਰ। ਉਹ ਪਹਿਲਾਂ ਸਾਡੀ ਸਟੇਟਮੈਂਟ ਤੇ ਤਸੱਲੀ ਕੀਤੀ। ਬੇਟੀ ਨਾਲ ਚਾਰ ਵਾਰੀ ਕਾਉਂਸਲਿੰਗ ਹੋਈ, ਉਹਨੂੰ ਸਮਝਾਇਆ ਗਿਆ, ਬੇਟਾ ਇਸ ਕੇਸ 'ਚ ਵੜਨ ਤੋਂ ਬਾਅਦ ਇਹ ਹੁੰਦਾ ਹੈ। ਮੈਂ ਉਹਨੂੰ ਸੱਤ ਅੱਠ ਵਾਰੀ ਮੈਂ ਕਾਉਂਸਲਿੰਗ ਕੀਤੀ ਬੱਚੀ ਨੂੰ ਕਿ ਬੇਟਾ ਇਹਨਾਂ ਕੰਮਾਂ 'ਚ ਆਪਾਂ ਨਾ ਪਈਏ, ਬਟ ਉਹ ਫਰਮ ਹੈ। ਉਹਨੂੰ ਮੈਨੂੰ ਉਹ ਮੈਨੂੰ ਛੋਟੇ ਪਾਪਾ ਕਹਿੰਦੀ, ਹੁਣ ਕਹਿੰਦੀ ਵੀ ਚਲੋ ਛੱਡੋ,
ਦੱਸ ਦਿਓ।
ਬਸ ਬਦਲਾ ਲਵਾਂਗੇ ਜੀ, ਬਸ।
ਸੋ ਆਲੋ ਜੀ, ਅਸੀਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਸਰ ਨਾਲ ਤੇ ਸਰ ਨਾਲ ਪੂਰੀ ਜੀ ਦੀ ਪੂਰੀ ਜਿਹੜੀ ਗੱਲ ਹੋ ਗਈ ਹੈ। ਤੁਹਾਡਾ ਕੀ ਸੁਝਾਅ ਆ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਦਇਆ ਨਾਲ।